ਲਾਲਜੀਤ ਸਿੰਘ ਭੁੱਲਰ ਪੰਜਾਬ ਦੇ ਟਰਾਂਸਪੋਰਟ ਮੰਤਰੀ ਆ। ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਲੋਕ ਸਭਾ ਚੋਣਾਂ ਵਾਸਤੇ ਆਪਣਾ ਉਮੀਦਵਾਰ ਐਲਾਨਿਆ ਹੋਇਆ ਖਡੂਰ ਸਾਹਿਬ ਤੋਂ। ਭਾਸ਼ਣ ਦੇ ਰਹੇ ਸੀਗੇ, ਸਾਨੂੰ ਸਾਰਿਆਂ ਨੂੰ ਪਤਾ ਵੀ ਕਿੱਦਾਂ ਇਹਨਾਂ ਦੇ ਬੋਲ ਵਿਗੜੇ, ਵਿਗੜੇ ਕਹਿ ਲਈਏ, ਹੰਕਾਰੇ ਕਹਿ ਲਈਏ ਜਾਂ ਜੋ ਮਰਜ਼ੀ ਕਹਿ ਲਈਏ, ਕਿਸ ਤਰ੍ਹਾਂ ਇਹਨਾਂ ਨੇ ਰਾਮਗੜ੍ਹੀਆ ਭਾਈਚਾਰੇ ਬਾਰੇ ਤੇ ਸੁਨਿਆਰਿਆ ਭਾਈਚਾਰੇ ਬਾਰੇ ਜਿਹੜੀ ਬੋਲ ਕਬੋਲ ਬੋਲੇ, ਉਹ ਇਹਨਾਂ ਲਈ ਹੁਣ ਜਿਹੜਾ ਵਾ ਉਹ ਮੁਸੀਬਤ ਬਣਦੇ ਜਾ ਰਹੇ ਆ। ਉਸ ਤੋਂ ਬਾਅਦ ਇਹਨਾਂ ਨੂੰ ਗਲਤੀ ਦਾ ਅਹਿਸਾਸ ਵੀ ਹੋਇਆ ਤੇ ਨਾਲ ਹੀ ਇਹਨਾਂ ਨੇ ਮਾਫੀ ਵੀ ਮੰਗ ਲਈ। ਪਰ ਜਿਸ ਵਕਤ ਇਹ ਬੋਲ ਕਬੋਲ ਬੋਲ ਰਹੇ ਸੀ ਤਾਂ ਇਹਨਾਂ ਦੇ ਸਮਰਥਕ ਜਿਹੜੇ ਆ ਉਹ ਤਾੜੀਆਂ ਵੀ ਮਾਰ ਰਹੇ ਸੀ ਤੇ ਨਾਲ ਦੀ ਨਾਲ ਜਿਹੜੇ ਆ ਇਹਨਾਂ ਨੂੰ ਹੱਲਾਸ਼ੇਰੀ ਵੀ ਦੇ ਰਹੇ ਸੀ ਕਿ ਬੱਲੇ ਬੱਲੇ ਲੀਡਰ ਸਾਹਿਬ, ਕਮਾਲ ਕਰ ਦਿੱਤੀ। ਹੁਣ ਲੀਡਰ ਸਾਹਿਬ ਨੇ ਉਹਨਾਂ ਦੀ ਚੁੱਕ ਵਿੱਚ ਆ ਕੇ, ਉਹਨਾਂ ਦੀ ਭੱਲ ਖੱਟਣ ਦੇ ਚੱਕਰ 'ਚ, ਬੱਲੇ ਬੱਲੇ ਦੇ ਚੱਕਰ 'ਚ ਇਹ ਬੋਲ ਤੇ ਬੋਲ ਦਿੱਤੇ, ਪਰ ਹੁਣ ਮਾਮਲਾ ਜਿਹੜਾ ਇਹਨਾਂ ਦੇ ਵੱਸੋਂ ਬਾਹਰ ਹੁੰਦਾ ਜਾ ਰਿਹਾ। ਰਾਮਗੜ੍ਹੀਆ ਭਾਈਚਾਰੇ ਨੇ ਕੱਲ CM ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੀ ਰਿਹਾਇਸ਼ ਤੇ ਇਕੱਠ ਕੀਤਾ, ਉੱਥੇ ਇਕੱਠੇ ਹੋਏ। ਇਹਨਾਂ ਨੇ ਚੇਤਾਵਨੀ ਦਿੱਤੀ ਵੀ ਜੇ ਤੁਹਾਡੇ ਇਹ ਲਾਡਲੇ ਮੰਤਰੀ ਸਾਹਿਬ ਨੇ ਮਾਫੀ ਨਾ ਮੰਗੀ, ਇਹਨਾਂ ਦੀ ਤੁਸੀਂ ਟਿਕਟ ਕੈਂਸਲ ਨਾ ਕੀਤੀ, ਇਹਨਾਂ ਕੋਲੋਂ ਟਰਾਂਸਪੋਰਟ ਮਹਿਕਮਾ ਅਗਰ ਤੁਸੀਂ ਨਾ ਖੋਇਆ, ਤਾਂ ਫਿਰ ਤੁਹਾਨੂੰ ਇਹਦੇ ਜਿਹੜੇ ਨਤੀਜੇ ਆ ਉਹ ਲੋਕ ਸਭਾ ਚੋਣਾਂ ਦੇ ਵਿੱਚ ਭੁਗਤਣੇ ਪੈਣਗੇ, ਕਿਉਂਕਿ ਜਿਹੜੇ ਤੁਸੀਂ 92 ਦੇ 92 ਜਿੱਤੇ ਹੋ, ਉਹ ਤੁਸੀਂ ਇੱਕ ਬਰਾਦਰੀ ਦੀਆਂ ਵੋਟਾਂ ਲੈ ਕੇ ਤੇ ਜਿੱਤੇ ਨਹੀਂ, ਤੁਹਾਨੂੰ ਵੋਟਾਂ ਪਾਈਆਂ ਪੂਰੇ ਪੰਜਾਬ ਨੇ। ਤੇ ਇਸ ਵਕਤ ਤੁਹਾਡੇ ਇਹ ਜਿਹੜੇ ਮੰਤਰੀ ਨੇ ਇਹ ਟਾਰਗੇਟ ਕਰ ਰਹੇ ਆ ਦੋ ਕੌਮਾਂ ਨੂੰ, ਦੋ ਬਰਾਦਰੀਆਂ ਨੂੰ ਟਾਰਗੇਟ ਕਰ ਰਹੇ ਆ, ਉਹਨਾਂ ਨੂੰ ਇਹ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਸ ਕਰਕੇ ਲਾਲਜੀਤ ਸਿੰਘ ਭੁੱਲਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਵੱਧਦੀਆਂ ਜਾ ਰਹੀਆਂ ਨੇ। ਦੱਸਿਆ ਇਹ ਵੀ ਪਹਿਲਾਂ ਜਾ ਰਿਹਾ ਸੀ ਵੀ ਇਹਨਾਂ ਦਾ ਇਸ ਵੇਲੇ ਖਡੂਰ ਸਾਹਿਬ ਤੋਂ ਪੱਲੜਾ ਭਾਰੀ ਆ, ਪਰ ਜਦੋਂ ਦਾ ਇਹਨਾਂ ਨੇ ਇਹ ਬਿਆਨ ਦਿੱਤਾ, ਉਸ ਤੋਂ ਬਾਅਦ ਇਹਨਾਂ ਦੀ ਸਥਿਤੀ ਜਿਹੜੀ ਆ ਡਾਵਾਂਡੋਲ ਹੋ ਗਈ ਆ। ਇਹਨਾਂ ਨੇ ਆਪ ਪੁੱਜ ਕੇ ਵਿਰੋਧੀਆਂ ਨੂੰ ਜਿਹੜਾ ਵਾ ਉਹ ਮੌਕਾ ਦੇ ਦਿੱਤਾ ਵੀ ਆਓ ਭਾਈ, ਮੇਰੇ ਉੱਤੇ ਤੁਸੀਂ ਜਿਹੜੇ ਸ਼ਬਦੀ ਵਾਰ ਕਰੋ, ਮੈਨੂੰ ਤੁਸੀਂ ਘੇਰੇ 'ਚ ਲਓ। ਸੋ ਹੁਣ ਰਾਮਗੜ੍ਹੀਆ ਭਾਈਚਾਰਾ, ਸੁਨਿਆਰਾ ਭਾਈਚਾਰੇ ਨੇ ਇਹਨਾਂ ਦੇ ਖਿਲਾਫ ਜਿਹੜਾ ਪੂਰਾ ਮੋਰਚਾ ਖੋਲ ਦਿੱਤਾ। ਹਾਲਾਂਕਿ ਮਾਫੀਆਂ ਮੰਗਦੇ ਪਏ ਨੇ ਵੀ ਮੈਂ ਕਿਸੇ ਨੂੰ ਟਾਰਗੇਟ ਨਹੀਂ ਕੀਤਾ, ਮੈਂ ਜਿਹੜਾ ਵਾ ਕੇਵਲ ਜਿਹਦੇ ਬਾਰੇ ਮੈਂ ਬੋਲ ਰਿਹਾ ਸੀ, ਇਹ ਬੋਲ ਰਹੇ ਸੀ ਸਾਬਕਾ ਵਿਧਾਇਕ ਹਰਮਿੰਦਰ ਗਿੱਲ ਬਾਰੇ, ਮੈਂ ਤਾਂ ਉਹਨੂੰ ਵੀ ਕਿਹਾ। ਪਰ ਸਵਾਲ ਤਾਂ ਇਹ ਆ ਵੀ ਕੀ ਇਹ ਇੱਕ ਲੀਡਰ ਦੀ ਭਾਸ਼ਾ ਹੈਗੀ ਆ? ਭਾਵੇਂ ਤੁਸੀਂ ਇੱਕ ਸਾਬਕਾ ਵਿਧਾਇਕ ਨੂੰ ਹੀ ਬੋਲ ਰਹੇ ਹੋ, ਜੋ ਤੁਸੀਂ ਬੋਲੇ ਹੋ ਸਾਰੇ ਪੰਜਾਬ ਨੇ, ਪੂਰੀ ਦੁਨੀਆ ਨੇ, ਪੂਰੀ ਦੁਨੀਆ 'ਚ ਵਸਦੇ ਜਿਹੜੇ ਪੰਜਾਬੀ ਸਮਝਦੇ ਆ ਉਹਨਾਂ ਨੇ ਸੁਣਿਆ। ਕੀ ਉਹ ਬਹੁਤ ਸਿਆਣੀ ਗੱਲ ਤੁਸੀਂ ਕਰ ਰਹੇ ਸੀਗੇ ਉੱਥੇ? ਜੋ ਤੁਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਬੋਲੇ ਹੋ, ਕੀ ਇਹ ਬਹੁਤ ਸਿਆਣੀ ਗੱਲ ਸੀ? ਕੀ ਇਹ ਕੋਈ ਦਾਇਰੇ 'ਚ, ਜਾਬਤੇ 'ਚ ਰਹਿ ਕੇ ਕੋਈ ਮੰਤਰੀ ਜਿਹੜਾ ਮੋਰ ਓਵਰ ਇਸ ਵੇਲੇ ਲੋਕ ਸਭਾ ਦਾ ਉਮੀਦਵਾਰ ਹੋਵੇ, ਕੀ ਉਹਨੂੰ ਇਹ ਬੋਲ ਜਿਹੜੇ ਆ ਸ਼ੋਭਾ ਦਿੰਦੇ ਆ ਜੋ ਤੁਸੀਂ ਬੋਲੇ ਸੀਗੇ? ਠੀਕ ਹੈ, ਤੁਸੀਂ ਇਹ ਗੱਲ ਕਹਿ ਦਿੱਤੀ ਕਿ ਮੇਰੇ ਮੂੰਹੋਂ ਨਿਕਲ ਗਿਆ ਜਾਂ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ ਸੀਗਾ, ਪਰ ਤੁਸੀਂ ਜਿਨ੍ਹਾਂ ਨੂੰ ਟਾਰਗੇਟ ਕਰਕੇ ਬੋਲੇ ਹੋ, ਕੀ ਤੁਹਾਨੂੰ ਸ਼ੋਭਾ ਦਿੰਦਾ ਵੀ ਜੋ ਤੁਸੀਂ ਬੋਲੇ ਸੀਗੇ ਉਹਨਾਂ ਦੇ ਪਰਿਵਾਰ ਤੱਕ ਤੁਸੀਂ ਚਲੇ ਗਏ, ਬੋਲਦੇ ਬੋਲਦੇ ਗੁੱਸੇ ਦੇ ਵਿੱਚ ਚਲੇ ਗਏ ਜਾਂ ਹੰਕਾਰ ਦੇ ਵਿੱਚ ਚਲੇ ਗਏ? ਜੋ ਤੁਸੀਂ ਬੋਲੇ ਹੋ ਕੀ ਉਹ ਜਾਇਜ਼ ਸੀਗਾ?
ਸੋ ਹੁਣ ਜਿੱਥੇ ਰਾਮਗੜ੍ਹੀਆ ਭਾਈਚਾਰਾ ਇਹ ਮੰਗ ਕਰ ਰਿਹਾ ਵੀ ਇਹਨਾਂ ਦੀ ਪਹਿਲਾਂ ਤਾਂ ਟਿਕਟ ਕੈਂਸਲ ਕਰੋ, ਇਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਲਾਹੋ, ਨਹੀਂ ਤੇ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ ਦੀਆਂ ਨੇ ਉੱਥੇ ਤੁਹਾਨੂੰ ਵਿਰੋਧ ਦਾ ਸਾਹਮਣਾ ਕਰਨਾ ਪਏਗਾ। ਔਰ ਨਾਲ ਦੀ ਨਾਲ ਉਹਨਾਂ ਨੇ ਕਟਹਿਰੇ 'ਚ ਲਿਆ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੂੰ। ਉਹ ਕਹਿੰਦੇ ਵੀ ਕੁਲਤਾਰ ਸਿੰਘ ਸੰਧਵਾਂ ਵੀ ਇਸੇ ਰਾਮਗੜ੍ਹੀਆ ਭਾਈਚਾਰੇ 'ਚੋਂ ਆਉਂਦੇ ਨੇ, ਇਸ ਵੇਲੇ ਵਿਧਾਨ ਸਭਾ ਦੇ ਸਪੀਕਰ ਨੇ, ਉਹ ਕਾਰਵਾਈ ਕਿਉਂ ਨਹੀਂ ਕਰਦੇ ਪਏ? ਕੀ ਉਹਨਾਂ ਨੇ ਇਹ ਸਾਰੀ ਵੀਡੀਓ, ਇਹ ਸਭ ਕੁਝ ਨਹੀਂ ਦੇਖਿਆ? ਸੋ ਕਿਤੇ ਨਾ ਕਿਤੇ ਇਸ ਵੇਲੇ ਭਗਵੰਤ ਮਾਨ ਸਰਕਾਰ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ, ਤੇ ਵਧੀਆਂ ਕਾਹਦੇ ਲਈ ਆ ਵੀ ਇਹਨਾਂ ਦੇ ਇੱਕ ਮੰਤਰੀ ਜਿਹੜੇ ਆਪੇ ਚੋਂ ਬਾਹਰ ਹੋ ਗਏ ਜਾਂ ਹੰਕਾਰੇ ਗਏ ਜਾਂ ਉਹਨਾਂ ਨੂੰ ਜ਼ਿਆਦਾ ਮਾਣ ਮਹਿਸੂਸ ਹੋਇਆ ਬਈ ਉਹ ਇੱਕ ਖਾਸ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਨੇ ਤੇ ਇਸ ਕਰਕੇ ਉਹ ਕਿਸੇ ਨੂੰ ਵੀ ਡੋਮੀਨੇਟ ਕਰ ਸਕਦੇ ਨੇ, ਕਿਸੇ ਬਾਰੇ ਵੀ ਉਹ ਕੁਝ ਬੋਲ ਸਕਦੇ ਨੇ। ਸੋ ਕਿਤੇ ਨਾ ਕਿਤੇ ਹੁਣ ਲਾਲਜੀਤ ਭੁੱਲਰ ਜਿਹੜੇ ਆ ਇਸ ਵੇਲੇ ਵਿਵਾਦਾਂ ਦੇ ਵਿੱਚ ਤਾਂ ਫਸੇ ਹੀ ਫਸੇ ਆ, ਮੁਸੀਬਤਾਂ ਦੇ ਵਿੱਚ ਵੀ ਘਿਰ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਇਸ ਸੰਸਥਾ ਨੇ, ਜਿਨ੍ਹਾਂ ਨੇ ਕੱਲ ਰੋਸ ਵਜੋਂ ਮੁੱਖ ਮੰਤਰੀ ਮਾਨ ਦੀ ਜਿਹੜੀ ਸੰਗਰੂਰ ਵਾਲੀ ਕੋਠੀ ਆ ਉਹਦੇ ਬਾਹਰ ਮੁਜ਼ਾਹਰਾ ਕੀਤਾ, ਉੱਥੇ ਉਹਨਾਂ ਨੇ ਨਾਲ ਅਲਟੀਮੇਟਮ ਵੀ ਦਿੱਤਾ ਵਾ। ਉਹ ਕਹਿੰਦੇ ਵੀ ਜੇ ਤੁਸੀਂ 25 ਅਪ੍ਰੈਲ ਤੱਕ ਇਹ ਮੰਗਾਂ ਨਾ ਮੰਨੀਆਂ, ਯਾਨੀ ਕਿ ਇਹਨਾਂ ਦੀ ਟਿਕਟ ਕੈਂਸਲ ਨਾ ਕੀਤੀ, ਇਹ ਫਿਲਹਾਲ ਜਿਹੜੇ ਟਰਾਂਸਪੋਰਟ ਮੰਤਰੀ ਨੇ ਪੰਜਾਬ ਦੇ, ਇਹਨਾਂ ਕੋਲੋਂ ਮਹਿਕਮਾ ਨਾ ਖੋਇਆ, ਤਾਂ ਫਿਰ ਤੁਹਾਨੂੰ 1 ਜੂਨ ਨੂੰ ਜਿਹੜਾ ਵਾ ਅਸੀਂ ਜ਼ਰੂਰ ਦੱਸਾਂਗੇ ਤੇ ਇਹਦੇ ਬਾਰੇ ਤੁਹਾਨੂੰ ਫਿਰ 4 ਜੂਨ ਨੂੰ ਪਤਾ ਲੱਗੂਗਾ ਬਈ ਕਿਸੇ ਪਾਰਟਿਕੂਲਰ ਜਿਹੜੀ ਬਰਾਦਰੀ ਆ ਉਹਨੂੰ ਕਿਉਂ ਟਾਰਗੇਟ ਕੀਤਾ ਗਿਆ ਤੇ ਉਹ ਬਰਾਦਰੀ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਆਪਣਾ ਕੀ ਅਸਰ ਰਸੂਖ ਰੱਖਦੀ ਹੈ।
ਪੰਜਾਬ ਦੀ ਅਗਵਾਈ CM Bhagwant Mann ਕਰ ਰਹੇ ਆ। ਸਾਡਾ ਫਰਜ਼ ਹੈ ਕਿ ਪਹਿਲਾਂ ਬਜ਼ੁਰਗਾਂ ਨੂੰ ਦੱਸੋ ਵੀ ਉਹਨਾਂ ਦੀ ਔਲਾਦ ਕੀ ਕਰ ਰਹੀ ਹੈ।
ਹੂੰ
ਜੇਕਰ ਮੁਖੀ ਭਗਵੰਤ ਮਾਨ ਹੈ ਤਾਂ ਉਹਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਜਿਹੜੇ ਪਿੱਛੇ ਲਾਏ ਆ 91 ਤਾਂ ਉਹ ਕੀ ਖੇਹ ਉਡਾ ਰਹੇ ਆ ਪੰਜਾਬ ਦੇ ਵਿੱਚ।
ਹੂੰ
ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਪੰਜਾਬ ਦੇ ਇਤਿਹਾਸ ਬਾਰੇ। ਉਹਨਾਂ ਦੇ ਪੁਰਖਿਆਂ ਨੇ ਸ਼ਾਇਦ ਨਹੀਂ ਦੱਸਿਆ ਕਿ ਭਾਈ ਲਾਲੋ ਦੇ ਵਾਰਸ ਹੈ।
ਹੂੰ
ਬਾਬਾ ਨਾਨਕ ਆਪਣੇ ਜੀਵਨ ਦੌਰਾਨ ਜੇਕਰ ਗਿਆ ਕਿਸੇ ਦੇ ਘਰ ਤਾਂ ਸਿਰਫ ਉਹ ਭਾਈ ਲਾਲੋ ਜੀ ਦੇ ਘਰ ਗਿਆ। ਤਾਂ ਸਾਨੂੰ ਮਾਣ ਹੈ ਅਸੀਂ ਭਾਈ ਲਾਲੋ ਦੇ ਵਾਰਸ ਹਾਂ।
ਤੁਸੀਂ ਰਾਮਗੜ੍ਹੀਆ ਭਾਈਚਾਰੇ ਨੇ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਲਈ ਬਹੁਤ ਵੱਡਾ ਯੋਗਦਾਨ ਪਾਇਆ, ਪਰ ਇਦਾਂ ਦੀ ਟਿੱਪਣੀ ਉਹ ਵੀ ਸਰਕਾਰ ਕਰੇ, ਕਿਵੇਂ ਦੇਖਦੇ ਹੋ ਚੀਜ਼?
ਇਹ ਸਰਕਾਰ ਦੀ ਅਨਪੜ੍ਹਤਾ ਹੈ। ਪੰਜਾਬ ਇੱਕ ਖੁਸ਼ਹਾਲ ਤਰੱਕੀ ਤਾਂ ਕਰੇਗਾ ਜੇਕਰ ਇਸ ਨੂੰ ਸਿਆਸਤਦਾਨ ਪੜ੍ਹੇ ਲਿਖੇ ਸੰਘਰਸ਼ ਚੋਂ ਪੈਦਾ ਹੋਏ ਹੋਏ ਮਿਲਣ।
ਹੂੰ
ਪੰਜਾਬ ਨਹੀਂ ਦਿਨੋਂ ਦਿਨ ਕਰਜ਼ੇ ਦੀ ਮਾਰ ਥੱਲੇ ਆ ਰਿਹਾ। ਉਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਨਪੜ੍ਹ ਲੋਕ ਪੰਜਾਬ ਦੀ ਅਗਵਾਈ ਕਰ ਰਹੇ ਤੇ ਪੜ੍ਹੇ ਲਿਖੇ ਸੂਝਵਾਨਾਂ ਨੂੰ, ਸਿਆਸਤਦਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਅਗਲੀ ਰਣਨੀਤੀ ਕੀ ਹੈ?
ਅੱਜ ਭਗਵੰਤ ਮਾਨ ਜੀ ਨੂੰ ਅਸੀਂ ਮੰਗ ਪੱਤਰ ਦੇ ਕੇ ਗਏ ਹਾਂ। ਅਸੀਂ ਇਹ ਮੰਗ ਕੀਤੀ ਹੈ ਕਿ ਉਹਨਾਂ ਦੀ ਲੋਕ ਸਭਾ ਟਿਕਟ ਹੈ ਜੋ ਉਹ ਕੱਟੀ ਜਾਵੇ ਤੇ ਉਹਨਾਂ ਨੂੰ ਮੰਤਰੀ ਪਦ ਤੋਂ ਪਾਸੇ ਕੀਤਾ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਭਾਈਚਾਰਾ ਪੰਜਾਬ ਦਾ ਸ਼ਾਂਤ ਹੋ ਸਕਦਾ ਹੈ।
ਹੂੰ ਹੂੰ ਹੂੰ
ਪਰ ਜੇਕਰ ਉਹ ਨਹੀਂ ਕਰਦੇ ਤਾਂ ਅਸੀਂ ਇਸ ਦੀ ਉਡੀਕ 25 ਅਪ੍ਰੈਲ ਦਿਨ ਵੀਰਵਾਰ ਤੱਕ ਦਾ ਅਲਟੀਮੇਟ ਦੇ ਕੇ ਜਾ ਰਹੇ ਹਾਂ ਅੱਜ, ਕਿ ਜੇਕਰ ਵੀਰਵਾਰ ਤੱਕ ਸਾਡੇ ਪਰਿਵਾਰਾਂ ਪ੍ਰਤੀ ਭਗਵੰਤ ਮਾਨ ਜੀ ਨੇ ਕੋਈ ਸਾਨੂੰ ਸੁੱਖ ਦਾ ਸੁਨੇਹਾ ਦਿੱਤਾ ਤਾਂ ਅਸੀਂ ਸ਼ਾਂਤ ਹੋਵਾਂਗੇ, ਨਹੀਂ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਵਿਖੇ ਉਹਨਾਂ ਦੇ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਵਾਰੋ ਵਾਰੀ ਆਪਣਾ ਸੰਘਰਸ਼ ਵਿੱਢਾਂਗੇ ਤੇ ਉਹਨਾਂ ਨੂੰ 4 ਜੂਨ ਨੂੰ ਹਾਰ ਜਦੋਂ ਉਹਨਾਂ ਦੀ ਹੋਈ ਤਾਂ ਰਾਮਗੜ੍ਹੀਆ ਅਕਾਲ ਜਥੇਬੰਦੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਲੱਡੂ ਵੰਡ ਕੇ ਖੁਸ਼ੀਆਂ ਨਾਲ ਆਪੋ ਆਪਦੇ ਘਰੇ ਚਾਲੇ ਪਾਵੇਗੀ।
Subscribe to One India channel and never miss an update.